ਫਤਿਹਗੜ ਚੂੜੀਆਂ ਤੇ ਨਜ਼ਦੀਕ ਪਿੰਡ ਭਾਲੋਵਾਲੀ ਵਿਖੇ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੇ ਸਾਲਾਨਾ ਜੋੜ ਮੇਲੇ ਮੌਕੇ ਤੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਸਪੋਰਟਸ ਅਤੇ ਵੈਲਫੇਅਰ ਕਲੱਬ ਦੇ ਵੱਲੋਂ ਸਾਲਾਨਾ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਵਜੋਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਪਹੁੰਚੇ। ਸੋ ਸਪੀਕਰ ਕੁਲਤਾਰ ਸਿੰਘ ਸੰਧਵਾਂ ਕਬੱਡੀ ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਕੀਤੀ ਅਤੇ ਜੇਤੂ ਟੀਮ ਨੂੰ ਇਕਵੰਜਾ ਹਜ਼ਾਰ ਰੁਪਏ ਦੇਣ ਦਾ ਵੀ ਐਲਾਨ ਕੀਤਾ ਹੈ। ਸਪੋਰਟਸ ਕਲੱਬ ਭਾਲੋਵਾਲੀ ਵੱਲੋਂ ਕੁਲਤਾਰ ਸਿੰਘ ਸੰਧਵਾਂ ਅਤੇ ਆਈਆਂ ਹੋਈਆਂ ਸ਼ਖਸੀਅਤਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਹੈ। ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਸੀਐਮ ਮਾਨ ਅਤੇ ਉਹਨਾਂ ਦੇ ਵਿੱਚ ਚੱਲ ਰਹੇ ਛੱਤੀ ਦੇ ਅੰਕੜੇ ਤੋਂ ਇਨਕਾਰ ਕੀਤਾ ਹੈ। ਜਦੋਂ ਉਹਨਾਂ ਦੇ ਕੋਲ ਦਿੱਲੀ ਦੇ ਵਿੱਚ ਸੀਐਮ bhagwant mann ਦੀ ਗੈਰਹਾਜ਼ਰੀ ਸੰਬੰਧੀ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਗੈਰਹਾਜ਼ਰੀ ਦਾ ਉਹਨਾਂ ਨੂੰ ਕੋਈ ਇਲਮ ਨਹੀਂ ਹੈ। ਜਦ ਕਿ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡੇ ਨਾਮ ਦੇ ਆਉਣ ਵਾਲੇ ਸਮੇਂ ਸੀਐਮ ਦੇ ਵਜੋਂ ਹੁਣ ਚਰਚੇ ਚੱਲ ਰਹੇ ਹਨ ਅਤੇ ਉਹਨਾਂ ਦੇ ਕਿਹਾ ਕਿ ਉਹ ਵਿਧਾਨ ਸਭਾ ਦੇ ਸਪੀਕਰ ਦੀ ਕੁਰਸੀ ਤੋਂ ਹੀ ਖੁਸ਼ ਹਨ।
ਇਹ ਬੜਾ ਪਿਆਰ ਮਿਲ ਰਿਹਾ ਯਾਰ, ਬੜਾ ਅੱਛਾ। ਅੱਜ ਬੁਲਾਉਂਦੇ ਸਾਡੇ ਸਾਨੂੰ ਮਲੋਈਆਂ ਨੂੰ, ਤੁਸੀਂ ਬੁਲਾਇਆ ਸੀ, ਆ ਗਏ।
ਸਰ
ਕੋਈ ਕਿਸੇ ਨੇ ਛੱਤੀ ਦਾ ਅੰਕੜਾ ਨਹੀਂ, ਅਸੀਂ ਆਪਦੀ ਡਿਊਟੀ ਕਰ ਰਹੇ ਹਾਂ।
ਤੇ ਨਹੀਂ ਤੇ
ਤੇ ਮੇਰਾ ਮੈਂ ਆਪਣਾ ਕੰਮ ਠੀਕ ਕਰ ਰਿਹਾ, ਠੀਕ ਹੈ ਨਾ?
ਤੁਹਾਡੇ ਸੀ
ਮੈਂ ਸਪੀਕਰ ਬੜਾ ਖੁਸ਼ ਹਾਂ, ਜਿੱਥੇ ਜੋ ਪਾਰਟੀ ਨੇ ਡਿਊਟੀ ਲਾਈ ਹੈ, ਮੈਂ ਬਹੁਤ ਖੁਸ਼।